ਸਤਿ ਸ਼੍ਰੀ ਅਕਾਲ ਬਾਈ, Star Kabutarbaz ਚੈਨਲ ਦੇਖ ਰਹੇ ਸਾਰੇ ਦਰਸ਼ਕ ਵੀਰਾਂ ਦਾ ਬਹੁਤ-ਬਹੁਤ ਸਵਾਗਤ ਹੈ। ਤੁਸੀਂ ਦੇਖ ਰਹੇ ਹੋ Star Kabutarbaz ਚੈਨਲ ਤੇ ਮੈਂ ਕੁਲਦੀਪ ਸਿੰਘ ਢਿੱਲਵਾਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦਾ ਹਾਂ। ਦਰਸ਼ਕ ਵੀਰਿਓ, ਅੱਜ ਦੀ ਜਿਹੜੀ ਵੀਡੀਓ ਬਣਾ ਰਿਹਾ ਮੈਂ, ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਆ ਕਿ ਸਾਡੇ ਏਰੀਏ ਦਾ ਮਾਣ ਬਾਈ ਲੱਖੀ ਰਾਈਆ। ਇਸ ਤੋਂ ਵੀ ਵੱਡੀ ਖੁਸ਼ੀ ਦੀ ਗੱਲ ਇਹ ਆ ਕਿ ਬਾਈ ਦੇ ਚੇਲੇ ਪੈਣ ਆਏ ਨੇ ਜਿਹੜੇ ਮੁੰਡੇ, ਉਹ ਮੇਰੇ ਪਿੰਡ ਦੇ ਮੁੰਡੇ ਨੇ। ਤੇ ਹੁਣ ਮੈਂ ਵੀ ਜੇ ਕਿਤੇ ਬਾਜੀ ਤੇ ਹੋਇਆ ਕਰੂੰਗਾ ਤਾਂ ਇਹ ਹੋਇਆ ਕਰੂ ਵੀ ਚੱਲ ਮੇਰੇ ਪਿੰਡ ਦੇ ਮੁੰਡਿਆਂ ਦਾ ਕਬੂਤਰ ਉੱਡਦਾ ਹੈ। ਮੇਰੇ ਲਈ ਇਹ ਬਹੁਤ ਖੁਸ਼ੀ ਦੀ ਗੱਲ ਹੈ, ਪਰਮਾਤਮਾ ਇਹਨਾਂ ਨੂੰ ਭਾਗ ਲਾਵੇ। ਤੇ ਵੀਡੀਓ ਤੁਹਾਨੂੰ ਸਾਰੀ ਪਹਿਲਾਂ ਮੈਂ ਬੋਲ ਹੀ ਦਿੱਤਾ ਕਿ ਬਾਈ ਲੱਖੀ ਰਾਈਆ ਤੇ ਬਾਈ ਰੋਡਾ ਕੇਲੋਂ ਤੇ ਉਹਨਾਂ ਦਾ ਚੇਲਾ ਬਾਈ ਲੱਖੀ ਰਾਈਆ ਤੇ ਬਾਈ ਸਲੀਮ ਢਿੱਲਵਾਂ ਪਿੰਡ ਤੋਂ ਬਾਈ ਦਾ ਚੇਲਾ ਪੈਣ ਆਇਆ ਅੱਜ। ਤੇ ਦੀਵਾਲੀ ਦਾ ਦਿਨ, ਉਹ ਵੀ ਖੁਸ਼ੀ ਦੀ ਗੱਲ ਹੈ। ਇਹ ਵੀ ਖੁਸ਼ੀ ਦੀ ਗੱਲ ਆ ਕਿ ਅੱਜ ਚੇਲਾ ਆਪਣੇ ਉਸਤਾਦ ਨਾਲ ਜਿਹੜਾ ਜੁੜ ਰਿਹਾ ਸਦਾ ਵਾਸਤੇ। ਤੇ ਰਸਮ ਕਰਾਂਗੇ ਆਪਾਂ। ਤੇ ਇੱਕ ਵਾਰੀ ਆਪਾਂ ਜਿੰਨੇ ਵੀ ਭਰਾ ਇੱਥੇ ਪਹੁੰਚੇ ਨੇ ਉਹਨਾਂ ਸਾਰੇ ਭਰਾਵਾਂ ਨੂੰ ਮੇਰੇ ਵੱਲੋਂ ਵੀ ਜੀ ਆਇਆਂ ਨੂੰ ਵੀਰੇ। ਤੇ ਇੰਟਰੋਡਿਊਸ ਆਪਾਂ ਸਾਰੇ ਭਰਾਵਾਂ ਦਾ ਕਰਾਵਾਂਗੇ, ਇਸ ਤੋਂ ਬਾਅਦ ਆਪਾਂ ਰਸਮ ਕਰਾਂਗੇ। ਲੱਖੀ ਵੀਰੇ ਕਰਾਇਓ ਜੀ ਚਾਨਣਾ, ਕਿਹੜੇ ਕਿਹੜੇ ਭਰਾ?
ਇਹ ਬਾਈ ਗੋਰਾ ਆਪਣਾ ਦੋਸਤ ਹੈਗਾ, ਸਹਿਣੇ ਤੋਂ ਆਇਆ ਬਾਈ ਇਹ ਨਾਲ ਗੋਪੀ ਬਾਈ ਆਪਣਾ ਚੀਮਿਆਂ ਤੋਂ, ਮੇਰਾ ਯਾਰ ਦੋਸਤ ਆ ਰੇਸ਼ਮ ਚੀਮੇ ਤੋਂ, ਦਾ ਛੋਟਾ ਭਾਈ ਹੈਗਾ।
ਜੀ।
ਨਾਲ ਮੁੰਡਾ ਜਸਨਾ ਚੀਮਿਆਂ ਤੋਂ ਇਹ ਬੱਬੂ ਸੰਧੂਆਂ ਤੋਂ ਦੋਸਤ ਆਪਣਾ ਬਾਈ ਮਣੀ ਜੇਠੂਕਿਆਂ ਤੋਂ ਬਾਈ ਗੁਰਜੀਤ ਚੌਕਿਆਂ ਤੋਂ ਕੇਵਲ ਸੰਧੂ ਕਿਆਂ ਤੋਂ ਗੁਲਾਬੀ ਬੱਲੋ ਤੋਂ ਨਾਲ ਲਵਪ੍ਰੀਤ ਲੱਭਾ ਗਾ, ਇਹ ਰਾਈਏ ਤੋਂ ਹੈਗਾ ਆਪਣੇ ਪਿੰਡੋਂ ਆ ਮੁੰਡਾ ਗੁਰਪ੍ਰੀਤ ਬੀਬੀ ਵਾਲਾ ਆਪਣਾ ਜਾਂ ਦੋਸਤ ਆ ਮੁੰਡਾ, ਉਹ ਮੁੰਡਾ ਨਾਲ ਗੁਰਪ੍ਰੀਤ ਦੇ ਪਿੰਡੋਂ ਆਇਆ ਹੈਗਾ।
ਜੀ। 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 ਜੀ।
ਪਿੱਛੇ ਫੌਜੀ ਬੈਠਾ ਆਪਣਾ ਗੁਰਭਾਈ ਆ ਉਹ ਬਾਈ ਰੋਡੇ ਦਾ ਚੇਲਾ ਫੌਜੀ ਰੀੜੇ ਤੋਂ ਨਾਲ ਦਲਬਰ ਬੈਠਾ ਹੈਗਾ।
ਜੀ। ਜੀ।
ਤੇ ਨਾਲ ਇਧਰ ਜਿਹੜਾ ਮੁੰਡਾ ਖੜਾ ਹੈਗਾ ਇਹ ਮਨਦੀਪ ਸਾਹੋਕਿਆਂ ਤੋਂ, ਨਾਲ ਮੁੰਡਾ ਖੜਾ ਹੈਗਾ ਇਹ ਸਲੀਮ ਮਲੂਕੇ ਤੋਂ ਨਾਲ ਮੁੰਡਾ ਜੱਸਾ ਖੜਾ, ਇਹ ਢਿੱਲਵਾਂ ਤੋਂ ਹੀ ਆ।
ਜੀ।
ਇਧਰ ਮੁੰਡਾ ਇਹ ਗੌਰੀ ਆ ਭੁੱਚੋ ਦਾ ਆਪਣਾ ਦੋਸਤ ਹੈਗਾ ਇਧਰ ਮੋਹਣੀ ਹੈਗਾ ਬਾਈ ਕੇਲੋਂ ਵਾਲਾ ਆਪਣਾ ਭਾਈ ਇਹ।
ਜੀ। ਜੀ। ਜੀ।
ਤੇ ਨਾਲ ਇਹ ਸੰਦੀਪ ਹੈਗਾ ਫੂਲ ਵਾਲਾ, ਪਿੱਛੇ ਬਾਬਾ ਬੈਠਾ ਸੱਦੋਪੁਰ ਵਾਲਾ, ਉਹ ਵੀ ਆਪਣਾ ਭਰਾ ਹੈਗਾ ਤੇ ਇਧਰ ਬਾਈ ਬੈਠਾ ਹੈਗਾ ਆਪਣਾ, ਇਹ ਵੀ ਮਲੂਕੇ ਤੋਂ ਆਏ ਹੈਗੇ ਨਾਲ।
ਜੀ।
ਤੇ ਗਿੰਦਾ ਬੁਰਜ ਤੋਂ, ਇਹ ਵੀ ਆਪਣਾ ਭਾਈ ਹੈਗਾ। ਇਹ ਪਿੰਦਰਾ ਸਾਰੀ ਜਾਣਦੇ ਹੋ ਵੀ ਆਪਣਾ ਭਾਈ ਇਹ। ਇਧਰ ਚਹਿਲ ਆ ਸਹਿਣੇ ਤੋਂ ਤੇ ਇਧਰ ਮੁੰਡਾ ਇਹ ਖੜੇ ਹੈਗੇ, ਇਹ ਢਿੱਲਵਾਂ ਤੋਂ ਆਗੇ ਮੁੰਡੇ ਆਪਣੇ ਦੋਸਤ ਹੈ।
ਜੀ। ਜੀ,
ਇਹ ਮੁੰਡਾ ਮੇਰੇ ਨਾਲ ਹੁੰਦਾ ਗਾ ਪਿੰਦਰ ਸਹਿਣੇ ਤੋਂ, ਆਪਣਾ ਰਾਈਏ ਤੋਂ।
ਓਕੇ
ਤੇ ਜਗਦੇਵ ਜੱਗੂ ਆਪਣੇ ਪਿੰਡੋਂ ਹੈਗਾ। ਇਹ ਮੁੰਡਾ ਮੇਰੇ ਪਿੰਡੋਂ ਹੈਗਾ ਮੰਗਾ।
ਜੀ।
ਇਹ ਪ੍ਰਦੀਪ, ਇਹਦਾ ਨਾਂ ਆਪਣੇ ਨਾਲ ਹੁੰਦਾ ਮੁੰਡਾ। ਇਹ ਮਾਨੀ ਕੇਲੋਂ ਤੋਂ। ਇਹ ਮੁੰਡਾ ਫੌਜੀ ਹੈਗਾ ਜਿਹੜਾ ਜੇਠੂ ਕਿਆਂ ਤੋਂ, ਇਹਨੂੰ ਕੀਰਤ ਨੂੰ, ਇਹ ਕੀਰਤ ਹੈਗਾ ਆਪਣਾ ਦੋਸਤ ਹੈਗਾ ਢਿੱਲਵਾਂ ਤੋਂ ਇਹ ਵੀ ਆਪਣੇ ਮੁੰਡਾ ਗੋਪੀ ਆਪਣੇ ਨਾਲ ਹੁੰਦਾ ਹੈਗਾ।
ਜੀ।
ਇਹ ਮੇਰਾ ਭਤੀਜਾ ਹੈਗਾ ਹੈਰੀ, ਉਹ ਆਪਣਾ ਮੁੰਡਾ ਦੋਸਤ ਹੈਗਾ
ਜੀ
ਇਹਨੂੰ ਗਡੋਡਾ ਕਹਿ ਦਿੰਦੇ ਪਿਆਰ ਨਾਲ, ਹੈ ਇਹਦਾ ਨਾਂ ਬਲਵਿੰਦਰ ਹੈਗਾ ਇਹ ਅਜੇ ਖਾਨ ਉਧਰ ਮੁੰਡਾ ਖੜਾ ਸੈਂਬਰ ਹੈਗਾ ਆਪਣਾ, ਇਹ ਦੋਸਤ ਹੈਗਾ।
ਜੀ। ਜੀ।
ਉਹ ਨਾਲ ਮੁੰਡਾ ਪ੍ਰਿੰਸ ਹੈਗਾ, ਇਹ ਮੁੰਡਾ ਆਪਣਾ ਯਾਰ ਦੋਸਤ ਹੈ, ਇਹ ਵੀ ਢਿੱਲਵਾਂ ਤੋਂ ਆਗੇ।
ਜੀ।
ਉਧਰ ਨਾਲ ਆ ਦੋ ਬੰਦੇ ਮੁੰਡੇ ਖੜੇ ਢਿੱਲਵਾਂ ਤੋਂ, ਆਪਣੇ ਦੋਸਤ ਹੈਗੇ ਜੀ।
ਜੀ, ਚਲੋ ਸਾਰੇ ਭਰਾਵਾਂ ਦਾ ਵੀਰੇ ਜੀ ਆਇਆਂ ਨੂੰ।
ਤੇ ਇੱਧਰ ਇੱਧਰ ਆਪਣੇ ਉਸਤਾਦ ਜੀ ਰੋਡਾ ਕੇਲੋਂ ਤੇ ਮੇਰੇ ਚਾਚਾ ਜੀ ਹਰਵੰਸ ਰਾਈਆ ਜੀ ਤੇ ਭਾਈ ਆਪਣਾ ਸਲੀਮ
ਜੀ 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 ਜੀ। ਇਹ ਭਰਾ ਜਿਹੜਾ ਵੀਰੇ ਇਹ ਅੱਜ ਜਿਹੜਾ ਚੇਲਾ ਪੈਣ ਆਇਆ
ਇਹ ਆਪਣਾ ਭਾਈ ਚਹਿਲ ਸੈਣਾ ਇਹਨਾਂ ਨੇ ਆਪਣਾ ਮੇਲ ਕਰਾਇਆ ਹੈਗਾ ਬਾਈ ਹਾਂ, ਇਹ ਪਹਿਲਾਂ ਸਾਡੀ ਸਾਰਿਆਂ ਦੀ ਦੋਸਤੀ ਸੀਗੀ ਇਹਨਾਂ ਦੇ ਨਾਲ ਸਾਡੇ ਚਹਿਲ ਸੈਣਾ।
ਜੀ ਬਾਈ ਸਲੀਮ ਨਾਲ। ਸੋ ਵੱਡੀ ਜੀ, ਬਹੁਤ ਵਧੀਆ, ਬਹੁਤ ਧੰਨਵਾਦ ਬਾਈ। ਠੀਕ ਹੈ ਜੀ। ਹਾਂਜੀ ਵੀਰੇ, ਹੁਣ ਆਪਾਂ ਥੋੜਾ ਜਿਹਾ ਗੱਲਬਾਤ ਕਰੀਏ ਵੀ ਇਹ ਜਿਹੜੇ ਭਰਾ ਅੱਜ ਚੇਲੇ ਪੈਣ ਆਇਆ ਬਾਈ ਕੀਰਤ ਢਿੱਲਵਾਂ, ਮੇਰੇ ਪਿੰਡ ਦਾ ਮੁੰਡਾ। ਤੇ ਕੀਰਤ ਵੀਰੇ, ਕਿੰਨਾ ਕੁ ਟਾਈਮ ਹੋ ਗਿਆ ਵੀਰ ਨਾਲ ਜੁੜੇ ਹੋਏ ਤੁਹਾਨੂੰ? ਕਿੰਨਾ ਕੁ ਟਾਈਮ ਹੋ ਗਿਆ ਭਰਾ ਨਾਲ ਜੁੜੇ ਨੂੰ?
ਸਾਨੂੰ ਬਈ ਪੰਜ ਛੇ ਸਾਲ ਤੋਂ ਆਉਣੇ ਜਾਂਦੇ ਆ।
ਹੂੰ, ਅੱਛਾ, ਤੁਹਾਨੂੰ ਪੰਜ ਛੇ ਸਾਲ ਇੱਥੇ ਆਉਂਦੇ ਜਾਂਦੇ ਨੂੰ ਹੋ ਗਏ?
ਹਾਂਜੀ ਬਾਈ, ਪੰਜ ਛੇ ਸਾਲ ਹੋ ਗਏ ਸਾਨੂੰ ਆਉਂਦੇ ਜਾਂਦੇ ਨੂੰ।
ਹੂੰ, ਓਕੇ। ਕਿਵੇਂ ਕਿਵੇਂ ਰਿਹਾ ਸਮਾਂ ਉਸ ਵਕਤ ਜਦੋਂ ਤੁਸੀਂ ਗੁਜ਼ਰੇ?
ਬਹੁਤ ਵਧੀਆ ਰਿਹਾ ਬਾਈ।
ਹੂੰ, ਓਕੇ। ਹੁਣ ਜਿਹੜਾ ਤੁਹਾਡਾ ਤੁਹਾਡਾ ਮੇਲ ਕਿਹਨੇ ਕਰਾਇਆ ਸੀ ਜਿਹੜਾ ਬਾਈ ਨਾਲ ਹੋਇਆ, ਜਾਂ ਆਪਣੇ ਨੇੜੇ ਤੇੜੇ ਪਿੰਡਾਂ ਕਰਕੇ ਹੋਇਆ?
ਆਪਣੇ ਪਿਰ ਤੇ ਕਿਆ ਕਰ ਦਾ ਕਰਕੇ ਇੱਥੇ ਮੈਂ ਆਉਣ ਲੱਗਿਆ ਸੀ ਬਾਈ, ਬਸ ਉਸ ਤੋਂ ਮੋਹ ਪਿਆਰ ਪੈ ਗਿਆ ਅੱਗੇ ਵੱਧ ਕੇ।
ਹਾਂ, ਅੱਛਾ, ਬਾਈ ਫਿਰ ਤਿਆਰ ਕਿੱਥੇ ਆਉਂਦੇ ਸੀ?
ਹਾਂਜੀ ਹਾਂਜੀ ਬਾਈ।
ਓਕੇ, ਬਹੁਤ ਵਧੀਆ। ਤੇ ਬਾਈ ਸਲੀਮ, ਇਹ ਭਰਾ ਜਿਹੜਾ ਬਾਈ ਚੇਲਾ ਪੈਣ ਆਇਆ, ਕਬੂਤਰ ਬਾਈ ਦੇ ਆਪਣੇ ਦੇ ਕੀਰਤ ਦੇ ਘਰੇ ਉੱਡਦੇ ਆ, ਇੱਕ ਭਰਾ ਇਹ ਨਾਲ ਆ। ਚਲੋ ਤੇ ਬਾਈ ਲੱਖੀ ਕਰੋ ਜੀ ਰਸਮ, ਕਰੀਏ ਸਟਾਰਟ ਮੇਰਾ ਭਰਾ। ਤੇ ਆਓ ਜੀ।
ਆਪਣਾ ਭਾਵੇਂ
ਹਾਂ, ਰੱਖੋ ਕੋਲੇ, ਰੱਖੋ ਕੋਲੇ ਰੱਖੋ,
ਪਾਣੀ ਡੱਬਾ ਫੜਨਾ ਤੂੰ ਰੱਖ ਪ- ਹੱਥ 'ਚ ਦੇ ਝੋਲੀ ਪਾ ਕੱਪੜੇ।
ਖੜੀ ਹੋ ਬੈਠ ਹੀ ਆ ਬਾਈ, ਬੈਠ ਜਾ,
ਬਹਿ ਜਾ ਬਹਿ ਜਾ।
ਜਿਵੇਂ ਮਰਜ਼ੀ, ਜਿਵੇਂ ਮਰਜ਼ੀ ਕਰ ਲਓ, ਕੋਈ ਵੱਡੀ
ਬੈਠ ਜਾ।
ਛੱਡ ਕੇ
ਉਧਰ ਬਾਅਦ ਚੋਂ ਕਰਾ ਦੂੰਗਾ, ਉਧਰ ਬਾਅਦ ਚੋਂ ਕਰਾ ਦੂੰਗਾ।
ਆ ਦੂਜਾ ਫੋਟੋ ਕਰਾ ਉਵੇਂ ਬਰਫੀ ਜੀ ਉਹ ਕਰ ਲਾ।
ਮੈਂ ਵੀ ਕਰਾ ਦੂੰ।
ਹਾਂ ਹਾਂ,
ਬੈਠ ਹੀ ਜਾਂਦਾ। ਹਾਂ
ਜਿਵੇਂ ਮਰਜ਼ੀ। ਓਕੇ ਜੀ। ਉਸਤਾਦ ਦੇ ਇਧਰ ਵੱਡੇ ਉਸਤਾਦ ਵੀ, ਦਾਦਾ ਉਸਤਾਦ ਤਾਂ ਇਹ ਆ ਬਾਈ ਦਾ। ਰੋਡੇ ਕੇਲੋਂ ਦਾ ਵੀ ਬਾਈ ਵਿਸ਼ੇਸ਼ ਸਨਮਾਨ ਕੀਤਾ ਭਰਾਵਾਂ ਨੇ ਇਹਨਾਂ ਨੇ, ਤੇ ਇਹ ਵੀ ਬਹੁਤ ਧੰਨਵਾਦ ਉਹਨਾਂ ਦਾ। ਓਕੇ ਜੀ, ਲਓ ਜੀ, ਬਹੁਤ ਬਹੁਤ ਮੁਬਾਰਕਾਂ ਬਾਈ ਤੁਹਾਨੂੰ, ਪਰਮਾਤਮਾ ਤੁਹਾਡੀ ਜੋੜੀ ਨੂੰ ਭਾਗ ਲਾਵੇ।
ਬਾਈ ਮੇਰੇ ਬਾਬੂ, ਮੈਂ ਬਾਈ ਬਾਬਾ
ਇੱਧਰ ਚਾਚੇ ਦੇ।
ਬਾਈ ਨੂੰ ਉੱਠ ਖੜੋ ਜੀ।
ਹੋ ਜਾਓ ਖੜੇ ਹੋ ਜਾਓ, ਖੜੇ ਹੋ ਜਾਓ।
ਮੁਬਾਰਕਾਂ ਭਾਈ ਤੁਹਾਨੂੰ ਬਹੁਤ ਬਹੁਤ।
ਓਕੇ ਲਓ ਜੀ ਲਓ, ਇੱਧਰ ਧਿਆਨ ਦਿਓ। ਓਕੇ ਜੀ,
ਪਾਲਾ ਮੜੀ।
ਮਾਲਕ ਚੜ੍ਹਦੀ ਕਲਾ ਰੱਖੇ ਜੀ।
ਹਾਂ, ਪਾ ਦੇ, ਤੂੰ ਪਾ ਦੇ ਬਾਈ ਦੇ।
ਓਕੇ।
ਉੱਠ ਬੋਜੀ, ਉੱਠ ਖੜਾ। ਕਿਉਂ, ਤੈਨੂੰ ਕੀ ਗੱਲ ਹੈ?
ਰੈਡੀ।
ਉੱਥੇ ਜਾ ਬਾਈ ਦੇ, ਤੂੰ ਬਾਈ ਦੇ ਪਾ ਦੇ ਵੱਡੇ ਨੂੰ। ਮੈਂ ਇੱਧਰ ਬਾਈ ਦੇ ਪਾ ਦੇਣਾ, ਇਹ ਉੱਧਰ ਪਾ ਦੂੰਗਾ ਬਾਈ ਦੇ।
ਚਲੋ ਚਲੋ। ਓਕੇ।
ਓਕੇ।
ਹਾਂ ਹਾਂ,
ਨਹੀਂ, ਫੋਟੋ ਕਰਾ, ਉਧਰ ਫੋਟੋ ਕਰਾ।
ਰੋਡ ਬਾਈ ਇੱਧਰ ਧਿਆਨ ਦਿਓ। ਓਕੇ।
ਚਲੋ।
ਹਾਂ,
ਫੋਟੋ ਕਰਦੀ ਕਿੱਧਰ ਤੋਂ?
ਘਰ ਜਾਣ ਬਾਅਦ।
ਛੱਡ ਕਰ,
ਹਾਂ ਰੋਡ ਬਾਈ, ਮਾੜਾ ਜਿਹਾ ਪ- ਪਿੱਛੇ ਨਾ ਹਟੋ।
ਇੱਥੇ ਆ ਜਾਣਾ, ਇੱਥੇ ਆ ਜਾ।
ਓਕੇ।
ਵਾਲੇ ਤੋਂ ਵੀ।
ਹਾਂ ਹਾਂ,
ਠੀਕ
ਓਕੇ ਜੀ, ਸਾਰਿਆਂ ਦੇ ਪਾ ਦਿਓ।
ਓਕੇ।
ਤੇ ਬਹੁਤ ਬਹੁਤ ਮੁਬਾਰਕਾਂ ਨੇ ਬਾਈ ਨੂੰ, ਤੇ ਬਾਈ ਨੂੰ ਮੋਟਰਸਾਈਕਲ ਦੀ ਨਕਦ ਰਾਸ਼ੀ ਦੇ ਨਾਲ ਜਿਹੜਾ ਵਿਸ਼ੇਸ਼ ਅ, ਮਾਣ ਸਨਮਾਨ ਕੀਤਾ।
ਖਵਾ ਦੇ ਸਾਰੇ ਉਹਨਾਂ ਨੂੰ।
ਬਹੁਤ ਬਹੁਤ ਮੁਬਾਰਕਾਂ ਨੇ ਬਾਈ ਨੂੰ, ਇੱਕ ਚਾਂਦੀ ਦਾ ਕੜਾ ਤੇ ਮੋਟਰਸਾਈਕਲ ਦੀ ਨਕਦ ਰਾਸ਼ੀ ਦੇ ਨਾਲ ਵਿਸ਼ੇਸ਼ ਸਨਮਾਨ।
ਲੈ ਫੜਾ ਦੇ ਮੈਨੂੰ ਲੱਕੀ ਡੱਬਾ ਇੱਧਰ ਕਰ।
ਇਹਨੂੰ ਖਵਾ।
ਓਕੇ ਜੀ।
ਕਰੋ ਜੀ।
ਕੋਈ ਨਹੀਂ, ਕੋਈ ਨਹੀਂ।
ਓਕੇ।